ਇਰੇ ਜੀ ਸਾਨੂੰ ਇੱਕ ਕੰਪਲੇਂਟ ਡੀਸੀ ਦਫਤਰ ਵੱਲੋਂ ਸਰਬੱਤ ਸਾਬ ਜੀ ਮਸੂਲ ਹੋਈ ਸੀਗੀ ਜੀ ਉਹਦੇ ਚ ਕੁਝ ਜਾਲੀ ਅਸਲੀ ਦੇ ਡਾਕੂਮੈਂਟ ਤਿਆਰ ਕਰਨ ਦਾ ਜਿਹੜਾ ਦੋਸ਼ ਲਗਾਇਆ ਗਿਆ ਸੀ ਉਸ ਸੰਬੰਧੀ ਜਾਂਚ ਕਰਨ ਤੋਂ ਬਾਅਦ ਐਫਆਈਆਰ ਨੰਬਰ 214 ਥਾਣਾ ਤਿਰਪੜੀ ਵਿਖੇ ਦਰਜ ਕੀਤੀ ਗਈ ਤੇ ਉਹਦੇ ਚ ਇੱਕ ਗ੍ਰਿਫਤਾਰੀ ਪ੍ਰਵੀਨ ਕੁਮਾਰ ਜਿਹੜੇ ਪੀਐਲਏ ਬ੍ਰਾਂਚ ਦੇ ਵਿੱਚ ਕਲਰਕ ਸੀ ਉਹਨਾਂ ਦੀ ਕੀਤੀ ਗਈ ਹੈ ਅੱਗੇ ਜਾਂਚ ਜਾਰੀ ਹੈ ਸਰ ਇਹ ਗੱਲ ਜਿਹੜਾ ਇਹ ਤਾਜ਼ਾ ਮਸਲਾ ਜਿਹੜਾ ਸਾਡੇ ਕੋਲ ਆਇਆ ਜੀ ਇਹਦੇ ਜਿਹਨੇ ਜਿਹੜੀ ਫਾਈਲ ਸ਼ੁਰੂ ਚ ਜਿਹੜੀ ਪਹਿਲੀ ਤਹਿਰੀਰ ਸ਼ੁਰੂ ਹੋਣੀ ਆ ਉਹਦੇ ਉੱਤੇ ਸਾਈਨ ਜਿਹੜਿਆ ਨੇ ਕੀਤੇ ਹੋਏ ਸੀਗੇ ਉਸ ਸਬੰਧੀ ਅੱਗੇ ਜਾਂਚ ਜਾਰੀ ਹੈ ਉਹ ਅੱਜ ਜਾਂ ਸਭ ਦੇ ਨੂੰ ਪੇਸ਼ ਕਰਕੇ ਨਿਮਾਣਾ ਹਾਸਲ ਕਰਕੇ ਅਗਲੀ ਕਸ਼ਿਸ਼ ਦੇ ਅੰਦਰ ਬਿਲਕੁਲ ਜੀ ਇਸ ਇਸ ਹੋਰ ਜਿੰਨਾ ਦੀ ਸ਼ਮੂਲੀਅਤ ਹੋਊਗੀ ਜੀ ਉਹਨਾਂ ਨੂੰ ਵੀ ਨਾਲ ਨਾਮਜ਼ਦ ਕੀਤਾ ਜਾਊਗਾ ਤੇ ਜਿਹੜੇ ਪਿਛਲੇ ਲਾਇਸੈਂਸ ਬਣੇ ਆ ਉਹ ਵੀ ਬਾਅਦ ਚ ਜਾਣਗੇ ਵੀਰ ਜਦੋਂ ਚੈਕਿੰਗ ਹੋਈ ਉਹ ਫਾਇਲਾਂ ਦੀ ਤਾਂ ਉਹਦੇ 'ਚ ਜਿਹੜਾ ਸਾਈਨ ਜੋ ਮਲਾਣ ਕੀਤਾ ਗਿਆ ਜਿਸ ਦਾ ਵੱਲੋਂ ਸਸਤੀ ਤੌਰ ਤੇ ਉਹ ਚਾਲੀ ਪਾਇਆ ਗਿਆ ਜੀ ਉਹਨਾਂ ਵੱਲੋਂ ਸ਼ਿਕਾਇਤ ਕੀਤੀ ਗਈ ਤੇ ਜਿਹੜੇ ਬੰਦੇ ਦਾ ਦਸਤਖਤ ਸੀਗਾ ਉਸ ਨੂੰ ਪੁੱਛਗਿੱਛ ਕੀਤੀ ਕਿ ਉਹਦਾ ਬਿਆਨ ਤਹਿਰੀਰ ਕੀਤਾ ਗਿਆ ਉਸ ਤੋਂ ਜੋ ਗੱਲ ਸਾਹਮਣੇ ਆਈ ਉਹਦੇ ਆਧਾਰ ਤੇ ਪੈਸਿਆਂ ਦਾ ਲੈਣ-ਦੇਣ ਹੋਣਾ ਵੀ ਪਾਇਆ ਗਿਆ ਇਹ ਵੀ ਪੈਸੇ ਲੈ ਕੇ ਅਸਲਾ ਤਿਆਰ ਰੰਸਾਸ ਕੀਤਾ ਜਾ ਰਿਹਾ ਸੀ ਉਹਦੇ 'ਚ ਇੱਕ ਬੰਦਾ ਦੋਸ਼ੀ ਸੀਗਾ ਪ੍ਰਵੀਨ ਕੁਮਾਰ ਵੀਲੇਪਰਾਜ ਦੇ ਵਿੱਚ ਲੱਗਾ ਹੋਇਆ ਮੁਲਾਜ਼ਮ ਆ ਉਹਦੀ ਗ੍ਰਿਫਤਾਰੀ ਕੀਤੀ ਗਈ ਹੈ बाकी जेडे रोल होगा सब का बचा जाएगा ये काफी समय तो पिछले का दस दस बारह महीनों तो उसे तनाव से अगर जानकारी यदि हो रहा है बिल्कुल जी एजेंटा तो बिना नहीं है गल हो सकती तो वो भी जो एजेंट दी भी यह रोल बचे जा अजय सिर्फ एक व्यक्ति की गिरफ्तारी हुई है जी तो बाकी असं सारिया जिन्हें फाइल्स बनिया उन्होंने स्क्रूटनिंग कर रहे हैं जी तो जो भी अगर कार्रवाई होगी तो साझी ਤਾਂ ਐਫ ਆਈ ਆਰ ਨੰਬਰ 214 ਜੀ ਖਾਣਾ ਤਿਲਪੜੀ ਵਿਖੇ ਦਰਜ ਕੀਤੀ ਗਈ ਹੈ ਅੰਡਰ ਸੈਕਸ਼ਨ 61 ਸੀਮਨ 2 336 340 ਬੀ ਐਨ ਐਸ ਦੇ ਤਹਿਤ ਦਰਜ ਕੀਤੀ ਗਈ ਹੈ ਬਿਲਕੁਲ ਜੀ ਬਿਲਕੁਲ ਜਿਹੜੀਆਂ ਇਸ ਡੀ ਸੀ ਸਾਹਿਬ ਨੇ ਦੇ ਹੁਕਮ ਅਨੁਸਾਰ ਉਹਨਾਂ ਦੇ ਟੈਨਰ ਦੀਆਂ ਜੋ ਫਾਈਲਾਂ ਨੇ ਅਸਲੀ ਦੀਆਂ ਉਹ ਸਾਰੀਆਂ ਵਾਚੀਆਂ ਜਾਂਦੀਆਂ ਇਹਦੇ ਜੀ ਸਾਨੂੰ ਇੱਕ ਕੰਪਲੇਂਟ ਡੀ ਸੀ ਅਫਸਰ ਵੱਲੋਂ ਇਸ ਸਾਹਿਬ ਵੱਲੋਂ ਮਸੂਲ ਹੋਈ ਸੀਗੀ ਜੀ ਉਹਦੇ ਚ ਕੁਝ ਜਾਲੀ ਅਸਲੀ ਦੇ ਡਾਕੂਮੈਂਟ ਤਿਆਰ ਕਰਨ ਦਾ ਜਿਹੜਾ ਦੋਸ਼ ਲਗਾਇਆ ਗਿਆ ਸੀ ਉਸ ਸੰਬੰਧੀ ਜਾਂਚ ਕਰਨ ਤੋਂ ਬਾਅਦ ਐਫਆਈਆਰ ਨੰਬਰ 214 ਥਾਣਾ ਤਿਰਪੜੀ ਵਿਖੇ ਦਰਜ ਕੀਤੀ ਗਈ ਤੇ ਉਹਦੇ 'ਚ ਇੱਕ ਗ੍ਰਿਫਤਾਰੀ ਪ੍ਰਵੀਨ ਕੁਮਾਰ ਜਿਹੜੇ ਪੀਐਲਏ ਬ੍ਰਾਂਚ ਦੇ ਵਿੱਚ ਕਲਰਕ ਸੀ ਉਹਨਾਂ ਦੀ ਕੀਤੀ ਗਈ ਹੈ ਅੱਗੇ ਜਾਂਚ ਚੱਲ ਰਹੀ ਹੈ ਸਰ ਇਹ ਗੱਲ ਜਿਹੜਾ ਇਹ ਤਾਜ਼ਾ ਮਸਲਾ ਜਿਹੜਾ ਸਾਡੇ ਕੋਲ ਆਇਆ ਜੀ ਇਹਦੇ ਜਿਹਨੇ ਜਿਹੜੀ ਫਾਈਲ ਸ਼ੁਰੂ 'ਚ ਜਿਹੜੀ ਪਹਿਲੀ ਤਹਿਰੀਰ ਸ਼ੁਰੂ ਹੋਣੀ ਆ ਉਹਦੇ 'ਚ ਸਾਈਨ ਜਿਹੜਿਆ ਨੇ ਕੀਤੇ ਹੋਏ ਸੀ ਉਸ ਸੰਬੰਧੀ ਅੱਗੇ ਜਾਂਚ ਜਾਰੀ ਹੈ ਉਹ ਅੱਜ ਦਾ ਸਬਦੇ ਨੂੰ ਪੇਸ਼ ਕਰਕੇ ਨਿਮਾਣਾ ਹਾਸਲ ਕਰਕੇ ਅਗਲੀ ਮੁਸ਼ਕਿਲ ਸੁਖਮਤ ਲੈਣਗੇ ਬਿਲਕੁਲ ਜੀ ਇਸ ਇਸ ਹੋਰ ਜਿੰਨਾ ਦੀ ਸ਼ਮੂਲੀਅਤ ਹੋਊਗੀ ਜਿਉਂ ਉਹਨਾਂ ਨੂੰ ਵੀ ਨਾਲ ਨਾਮਜ਼ਦ ਕੀਤਾ ਜਾਊਗਾ ਤੇ ਜਿਹੜੇ ਪਿਛਲੇ ਲਾਇਸੈਂਸ ਬਣੇ ਆ ਉਹ ਵੀ ਬਚੇ ਜਾਣਗੇ ਦੇਖੋ ਜੇ ਇਹ ਜਦੋਂ ਚੈਕਿੰਗ ਹੋਈ ਜਿਉ ਫਾਈਲਾਂ ਦੀ ਤਾਂ ਉਹਦੇ ਜਿਹੜਾ ਸਾਈਨ ਜੋ ਮਿਲਾਨ ਕੀਤਾ ਗਿਆ ਜਿਸ ਦਾ ਵੱਲੋਂ ਸਸਤਰੀ ਤੌਰ ਤੇ ਉਹ ਚਾਲੀ ਪਾਇਆ ਗਿਆ ਜੀ ਉਹਨਾਂ ਵੱਲੋਂ ਸ਼ਿਕਾਇਤ ਕੀਤੀ ਗਈ ਇਹ ਜਿਹੜੇ ਬੰਦੇ ਦਾ ਰਸਾਸ ਸੀਗਾ ਉਸ ਨਾਲ ਪੁੱਛਗਿੱਛ ਕੀਤੀ ਕਿ ਉਹਦਾ ਬਿਆਨ ਤਹਿਰੀਰ ਕੀਤਾ ਗਿਆ ਉਸ ਤੋਂ ਜੋ ਗੱਲ ਸਾਹਮਣੇ ਆਈ ਉਹਦੇ ਆਧਾਰ ਤੇ ਪੈਸਿਆਂ ਦਾ ਲੈਣ-ਦੇਣ ਹੋਣਾ ਵੀ ਪਾਇਆ ਗਿਆ ਇਹਦੇ ਵੀ ਪੈਸੇ ਲੈ ਕੇ ਅਸਲਾ ਤਿਆਰ ਰਸਾਸ ਕੀਤਾ ਜਾ ਰਿਹਾ ਸੀ ਉਹਦੇ ਚੋਂ ਇੱਕ ਬੜਾ ਦੋਸ਼ੀ ਸੀਗਾ ਪ੍ਰਵੀਨ ਕੁਮਾਰ ਵੀਲੇਪਰਾਜ ਦੇ ਵਿੱਚ ਲੱਗਾ ਹੋਇਆ ਮੁਲਾਜ਼ਮ ਆ ਉਹਦੀ ਗ੍ਰਿਫਤਾਰੀ ਕੀਤੀ ਗਈ ਹੈ ਤੇ ਬਾਕੀ ਜਿਹੜੇ ਰੋਲ ਹੋਊਗਾ ਸਭ ਦਾ ਵਾਚਿਆ ਜਾਵੇਗਾ ਇਹ ਕਾਫੀ ਸਮੇਂ ਤੋਂ ਪਿਛਲੇ 10 10-12 ਮਹੀਨਿਆਂ ਤੋਂ ਸਿਰ ਦਾ ਨਾਸ ਸੀਗਾ ਅੱਗੇ ਜਾਣਕਾਰੀ ਜੇ ਹੋਰ ਹਾਸਲ ਹੋਈ ਬਿਲਕੁਲ ਜੀ ਜਨਤਾ ਤੋਂ ਬਿਨਾ ਨਹੀਂ ਇਹ ਗੱਲ ਹੋ ਹੋ ਸਕਦੀ ਉਹ ਵੀ ਜਿਹੜੇ ਏਜੰਟ ਦੀ ਵੀ ਆ ਰੋਲ ਵਾਚੇ ਜਾਣ ਅੱਜ ਹੁਣ ਇੱਕ ਵਿਅਕਤੀ ਦੀ ਗ੍ਰਿਫਤਾਰੀ ਹੋਈ ਹੈ ਤੇ ਬਾਕੀ ਅਸੀਂ ਸਾਰੀਆਂ ਜਿੰਨੀਆਂ ਫਾਈਲਸ ਬਣੀਆਂ ਉਹਨਾਂ ਦੀ ਸਕਰੂਟਨੀ ਕਰ ਰਹੇ ਹਾਂ ਤੇ ਜੋ ਵੀ ਅੱਗੇ ਕਾਰਵਾਈ ਹੋਗੀ ਤੁਹਾਡੇ ਨਾਲ ਸਾਜੀ ਗਈ ਐਫ ਆਈ ਆਰ ਨੰਬਰ 214 ਜੀ थाना ਥਲਪੜੀ ਵਿਖੇ ਦਰਜ ਕੀਤੀ ਗਈ ਹੈ ਅੰਡਰ ਸੈਕਸ਼ਨ 64 ਸੀਮਨ 2 336 340 ਬੀ ਐਨ ਐਸ ਦੇ ਤਹਿਤ ਦਰਜ ਬਿਲਕੁਲ ਜੀ ਬਿਲਕੁਲ ਜਿਹੜੀਆਂ ਇਸ ਡੀਸੀ ਸਾਹਿਬ ਨੇ ਦੇ ਹੁਕਮ ਅਨਸਾਰ ਉਹਨਾਂ ਦੇ ਟਿਨੌਰ ਦੀਆਂ ਜੋ ਫਾਈਲਾਂ ਨੇ ਅਸਲੀ ਦੀਆਂ ਉਹ ਸਾਰੀਆਂ ਵਾਚੀਆਂ ਜਾਂਦੀਆਂ